Hans Raj Hans ਪੂਰੇ ਫਰੀਦਕੋਟ ਲੋਕ ਸਭਾ ਹਲਕੇ ਵਿੱਚ ਘੁੰਮ ਰਹੇ ਨੇ ਅਤੇ ਬਹੁਤ ਸਾਰੀ ਜਗ੍ਹਾਵਾਂ ਦੇ ਉੱਤੇ ਉਹਨਾਂ ਦਾ ਜ਼ੋਰਦਾਰ ਵਿਰੋਧ ਵੀ ਹੋ ਰਿਹਾ। ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵਿਰੋਧ ਹੋਇਆ ਅਤੇ ਕਰੀਬ 2 ਦਰਜਨ ਕਿਸਾਨ ਜਿਹੜੇ ਨੇ ਪੁਲਿਸ ਵੱਲੋਂ ਹਿਰਾਸਤ ਵਿੱਚ ਵੀ ਲਏ ਗਏ ਨੇ। ਸਾਡੇ ਨਾਲ Sunita Garg ਜੀ ਮੌਜੂਦ ਨੇ। ਸੁਨੀਤਾ ਜੀ, ਕਿਵੇਂ ਲੱਗਦਾ ਹੈ ਤੁਸੀਂ ਜਦੋਂ ਜਾਂਦੇ ਹੋ ਪਿੰਡਾਂ ਵਿੱਚ, ਅੱਗੋਂ ਕਿਸਾਨ ਤੁਹਾਨੂੰ ਪੈ ਜਾਂਦੇ ਨੇ, ਬੜਾ ਜ਼ਬਰਦਸਤ ਵਿਰੋਧ ਹੁੰਦਾ ਹੈ, ਕੀ ਲੱਗਦਾ ਸਰਵਾਈਵ ਕਰ ਪਾਓਗੇ ਇਸ ਤਰ੍ਹਾਂ?
ਦੇਖੋ, ਜਿਹੜੇ ਵਿਰੋਧ ਕਰ ਰਹੇ ਨੇ ਇਹ ਕਿਸਾਨ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਇਹ ਗੱਲ ਤੁਹਾਨੂੰ ਦੱਸਦੇ ਹਾਂ, ਕਿਉਂਕਿ ਕਿਸਾਨਾਂ ਦੀਆਂ 60 ਜਥੇਬੰਦੀਆਂ ਸੀ, ਜਿਨ੍ਹਾਂ ਚੋਂ 3-4 ਵਿਰੋਧ ਕਰ ਰਹੀਆਂ ਨੇ। ਉਹ ਇਹ ਜਥੇਬੰਦੀਆਂ ਕਿਸਾਨ ਨਹੀਂ ਕਹਿ ਸਕਦੇ, ਇਹ ਪੇਡ ਹੈ, ਚੰਦ ਸਿੱਕਿਆਂ ਵਿੱਚ ਵਿਕੇ ਹੋਏ ਨੇ। ਜੋ ਆਤੰਕਵਾਦੀ ਦੇਸ਼ ਦੇ ਵਿਰੁੱਧ ਹੈ, ਮੋਦੀ ਦੇ ਵਿਰੁੱਧ ਹੈ, ਉਹ ਲੋਕ ਇਹਨਾਂ ਨੂੰ ਖਰੀਦ ਰਹੇ ਨੇ। ਖਰੀਦ ਕੇ ਇਹ ਕਹਿ ਰਹੇ ਨੇ ਸਿਰਫ BJP ਦੇ ਤੁਸੀਂ ਅੱਗੇ ਖੜ੍ਹਨਾ, ਉਹਨਾਂ ਦਾ ਵਿਰੋਧ ਕਰਨਾ ਤਾਂ ਕਿ ਭਾਰਤੀ ਜਨਤਾ ਪਾਰਟੀ ਅੱਗੇ ਨਾ ਆ ਜੇ। ਦੇਖੋ, ਕਦੇ ਕਿਸੇ ਭਗਵੰਤ ਮਾਨ ਜੀ ਦਾ ਵਿਰੋਧ ਕੀਤਾ ਉਹਨਾਂ ਨੇ? congress ਦਾ ਕੀਤਾ ਹੈ? ਸਾਡੇ ਪਿੱਛੇ ਹੀ ਕਿਉਂ ਪਏ ਨੇ? ਇਹ ਤਾਂ ਸਾਰੇ ਬੱਚੇ ਬੱਚੇ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਜਿਹੜੇ ਪਿੱਛੇ ਪਏ ਨੇ ਇਹ ਕਿਸਾਨ ਨਹੀਂ ਹੈ। ਅਸਲੀ ਕਿਸਾਨ ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ, ਕਿਉਂਕਿ ਜੋ ਮੋਦੀ ਜੀ ਨੇ ਕਿਸਾਨਾਂ ਲਈ ਕੀਤਾ ਹੈ ਉਹ ਤਾਂ ਕੋਈ ਕਰ ਹੀ ਨਹੀਂ ਸਕਿਆ। 6000 ਰੁਪਇਆ ਸਾਲਾਨਾ ਸਿੱਧਾ ਉਹਨਾਂ ਦੇ ਖਾਤੇ ਵਿੱਚ ਜਾ ਰਿਹਾ। ਪਹਿਲਾਂ ਇਹ ਖਾਦ ਵਾਸਤੇ ਲੜਾਈ ਹੁੰਦੀ ਸੀ, ਬਲੈਕਮੇਲਿੰਗ ਹੁੰਦੀ ਸੀ, ਹੁਣ 1200 ਰੁਪਇਆ ਗੱਟਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਜਿਨ੍ਹਾਂ ਦਾ ਰੇਟ 3000 ਹੈ। ਬਾਕੀ ਦੀ ਸਬਸਿਡੀ ਸੈਂਟਰ ਸਰਕਾਰ ਆਪ ਭਰਦੀ ਹੈ। ਕਣਕ ਤੇ ਝੋਨੇ ਦਾ ਪਿਛਲੇ ਆਏ ਵਾਰ ਦਾਣਾ ਦਾਣਾ MSP rate ਤੇ ਚੱਕ ਕੇ ਸਿੱਧਾ 48 ਘੰਟਿਆਂ ਦੇ ਅੰਦਰ ਅੰਦਰ ਪੈਸਾ ਉਹਨਾਂ ਦੇ ਖਾਤਿਆਂ ਵਿੱਚ ਜਾ ਰਿਹਾ ਹੈ। ਸੋਇਲ ਹੈਲਥ ਕਾਰਡ ਇਹਨਾਂ ਦੇ ਬਣਾਏ ਜਾ ਰਹੇ ਨੇ ਔਰ ਆਯੁਸ਼ਮਾਨ ਕਾਰਡ ਕਿਸਾਨਾਂ ਦੇ ਬਣਾਏ ਜਾ ਰਹੇ ਨੇ। ਕਿਸਾਨਾਂ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਨੇ, ਤਾਂ ਕਿਉਂਕਿ ਮੋਦੀ ਜੀ ਜਾਣਦੇ ਨੇ ਭਾਰਤ ਖੇਤੀ ਪ੍ਰਧਾਨ ਦੇਸ਼ ਹੈ, ਅਗਰ ਖੇਤੀ ਸਰਵਾਈਵ ਕਰੂਗੀ ਤਾਂ ਇਕੋਨੋਮੀ ਸਰਵਾਈਵ ਕਰੂਗੀ। ਇਹ ਤਾਂ ਕਿਸਾਨ ਸਿਰਫ ਤੇ ਸਿਰਫ ਗੁੰਡਾਗਰਦੀ, ਗੁੰਡਾ ਅਨਸਰ ਕਹਿ ਲਓ ਆਪਾਂ, ਬਕਾਊ ਮਾਲ ਕਹਿ ਲਓ, ਬਕਾਊ ਟੋਲਾ ਕਹਿ ਲਓ, ਇਹਨਾਂ ਨੇ ਕਰੋੜਾਂ ਰੁਪਈਆ ਲੈ ਕੇ ਹਜਮ ਵੀ ਕੀਤਾ। ਤੁਸੀਂ ਹੁਣੇ ਹੀ 2-3 ਦਿਨ ਹੋ ਗਏ ਵੀਡੀਓ ਦੇਖੀ ਮੈਂ ਮਾਨਸਾ ਵਾਲੇ ਰੁਲਦੂ ਰਾਮ ਦੀ, ਕਿੰਨਾ ਤਕੜਾ ਹੋਟਲ ਪਾਇਆ ਏ। ਕਿਉਂ ਬਈ, ਕੀ ਕੀ ਬਿਜ਼ਨਸ ਸੀ ਉਹਦਾ ਜਿਹੜਾ ਹੋਟਲ ਪਾ ਲਿਆ? ਆਹੀ ਆਤੰਕਵਾਦੀਆਂ ਤੋਂ ਪੈਸੇ ਲੈ ਕੇ ਇਹਨਾਂ ਦੇ ਹੋਟਲ ਖੜੇ ਹੋ ਗਏ, ਇਹਨਾਂ ਦੀਆਂ ਜ਼ਮੀਨਾਂ ਵੀ ਹੋਰ ਖਰੀਦ ਲਈਆਂ, ਇਹ ਸਰਮਾਏਦਾਰ ਬਣ ਗਏ। ਸਿਰਫ ਤੇ ਸਿਰਫ ਬਕਾਊ ਟੋਲਾ ਏ, ਕੋਈ ਕਿਸਾਨ ਕਹਿ ਹੀ ਨਹੀਂ ਸਕਦੇ ਅਸੀਂ ਆਤੰਕਵਾਦੀਆਂ ਦੇ ਹੱਥੋਂ ਵਿਕੇ ਹੋਏ ਨੇ, ਭਾਰਤੀ ਜਨਤਾ ਪਾਰਟੀ ਦੇ ਦੁਸ਼ਮਣ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਡਿਵੈਲਪਮੈਂਟ ਕਰਦੀ ਹੈ। ਉਹਨਾਂ ਨੂੰ ਪਤਾ ਹੈ punjab ਸਭ ਤੋਂ ਪਿੱਛੇ ਹੈ। ਅਗਰ ਭਾਰਤੀ ਜਨਤਾ ਪਾਰਟੀ punjab 'ਚ ਆ ਗਈ, punjab ਨੂੰ ਪਹਿਲੇ ਨੰਬਰ 'ਤੇ ਲੈ ਜਾਣਾ, ਮੁੜ ਕੇ ਸਾਡਾ ਨੰਬਰ ਹੀ ਨਹੀਂ ਲੱਗਣਾ।
ਕਹਿੰਦੇ ਕੈਂਡੀਡੇਟ ਹੋਰ ਵੀ ਨੇ BJP ਦੇ, Hans Raj ਹੰਸ ਦਾ ਹੀ ਉਹਨਾਂ ਦਾ ਇਕੱਲਾ ਦਾ ਇੰਨਾ ਵਿਰੋਧ ਕਿਉਂ ਹੋ ਰਿਹਾ?
ਕਿਉਂਕਿ Hans Raj ਹੰਸ ਦੀ ਜਿੱਤ ਸ਼ੋਰ ਹੈ। ਪਹਿਲਾਂ 6.25 ਲੱਖ ਵੋਟਾਂ ਤੋਂ ਆਪਣੇ ਰੋਹਿਣੀ ਇਲਾਕੇ ਤੋਂ ਜਿੱਤ ਕੇ ਆਈ ਹੈ, ਕਿਉਂਕਿ ਮੇਰੇ ਬੱਚੇ ਰੋਹਿਣੀ 'ਚ ਰਹਿੰਦੇ ਨੇ, ਸਾਡਾ ਕਾਰੋਬਾਰ ਸਾਰਾ delhi ਹੈ। ਰੋਹਿਣੀ ਦੇ ਲੋਕ ਅੱਜ ਵੀ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ, ਬਹੁਤ ਡਿਵੈਲਪਮੈਂਟ ਕੀਤੀ ਹੈ। ਔਰ ਮੋਦੀ ਜੀ ਨੇ ਸੋਚਿਆ ਕਿ ਮਾਲਵੇ ਦੇ ਵਿੱਚ ਇਹੋ ਜਿਹੇ ਕੈਂਡੀਡੇਟ ਦੀ ਜ਼ਰੂਰਤ ਹੈ ਜਿਹੜੇ ਲੋਕਾਂ ਦੇ ਨਾਲ ਖੜਨ, ਵਿਕਾਸ ਕਰ ਸਕਣ, ਗਟਸ ਰੱਖਣ। ਇਹਨਾਂ ਨੂੰ ਪਤਾ ਹੈ ਜਿੱਤ ਕੇ ਕੈਬਨਿਟ ਮਿਨਿਸਟਰ ਬਣਨਾ ਹੈ, ਇਸ ਕਰਕੇ ਵਿਰੋਧ ਕਰਦੇ ਨੇ ਵੀ ਇਹਨਾਂ ਦੀ ਜਿੱਤ ਸ਼ੋਰ ਹੈ।
ਕੱਲ ਵੀ ਬੜਾ ਤਕੜਾ ਵਿਰੋਧ ਹੋਇਆ, ਪੁਲਿਸ ਉਹਨਾਂ ਨੂੰ ਡਿਟੇਨ ਕਰ ਲੈਂਦੀ ਹੈ, ਪਰ ਉਸ ਤੋਂ ਬਾਅਦ ਦੀ ਕਾਰਵਾਈ ਨਹੀਂ ਪਤਾ ਲੱਗਦੀ ਪੁਲਿਸ ਕੀ ਕਰਦੀ ਹੈ।
ਇਹ ਜੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਪ੍ਰਸ਼ਾਸਨ ਸਭ ਉਹਨਾਂ ਦੇ ਨਾਲ ਚੱਲਦਾ ਏ। ਜੋ ਸੀਟਿੰਗ ਸਰਕਾਰ ਹੁੰਦੀ ਹੈ, ਪ੍ਰਸ਼ਾਸਨ ਦੀ ਪਤਾ ਨਹੀਂ ਕੀ ਮਜਬੂਰੀਆਂ ਨੇ, ਪਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਇਹ ਗੁੰਡਾ ਅਨਸਰੀਆਂ ਨੂੰ ਨੱਥ ਪਾਵੇ। ਕਿਉਂਕਿ ਜਦੋਂ ਚਾਰ ਜਣੇ ਸਿਰਫ, ਮੈਂ ਬਾਂਦਰ ਚਾਲੇ ਪ੍ਰੋਗਰਾਮ ਤੇ ਗਈ, ਸਿਰਫ ਚਾਰ ਜਣੇ ਸੀ, ਉਹਨਾਂ ਨੂੰ ਘੇਰੀ ਬੈਠਾ ਘੱਟੋ ਘੱਟ 50 ਜਣੇ ਸੀ। ਕਿਉਂ ਬਈ? ਅਸੀਂ ਵੀ 3000 ਹੁੰਦੇ ਹਾਂ, ਆਉਣ ਦੇ ਸਾਹਮਣੇ ਦੇਖੀ ਜਾਊ ਜੋ ਹੋਊਗਾ। ਜੇ ਇਹ ਇਹਨਾਂ ਦੇ ਹੱਥ ਲੱਗੇ ਆ, ਸਾਨੂੰ ਵੀ ਸਰਕਾਰ ਰੱਬ ਨੇ ਹੱਥ ਦਿੱਤੇ ਆ। 416 ਦਿਨ ਮੇਰੀ ਕੋਠੀ 'ਚ ਬੈਠੇ ਰਹੇ, ਕਿਉਂ ਬਈ? ਕਿਉਂ ਬੈਠੇ ਰਹੇ? ਕੀ ਕਸੂਰ ਸੀ ਸਾਡਾ? ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹਾਂ? ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹਾਂ, ਵਰਕਰ ਰਹਾਂਗੇ। ਜਦੋਂ ਸਾਡੀ ਸਰਕਾਰ ਨਹੀਂ ਸੀ ਉਦੋਂ ਵੀ ਅਸੀਂ ਕੰਮ ਕਰਦੇ ਸੀ, ਅੱਜ ਵੀ ਕਰਾਂਗੇ। ਆਉਣ ਵਾਲੀ ਸਾਡੀ ਹੀ ਸਰਕਾਰ ਹੈ।
Hans Raj ਜੀ ਬੜੇ ਨਰਮ ਤਰੀਕੇ ਨਾਲ ਜਵਾਬ ਦਿੰਦੇ ਰਹੇ ਨੇ, ਪਰ ਕੱਲ ਕਹਿੰਦੇ ਸ਼ਾਇਦ ਉਹਨਾਂ ਨੂੰ ਵੀ ਗੁੱਸਾ ਆ ਗਿਆ ਸੀ ਕਹਿੰਦੇ।
ਦੇਖੋ, ਪਾਪ ਦਾ ਘੜਾ ਭਰ ਕੇ ਇੱਕ ਦਿਨ ਡੁੱਲਦਾ ਹੀ ਡੁੱਲਦਾ ਏ। ਜਦੋਂ ਅੱਤ ਹੀ ਚੱਕ ਲੈਣਗੇ, ਅੱਤ ਤਾਂ ਮਾੜੀ ਮਾੜੀ, ਕਿਉਂਕਿ ਜਿਨ੍ਹਾਂ ਦੇ ਪ੍ਰੋਗਰਾਮ ਸੀ ਜੀ, ਤੁਹਾਡਾ ਘਰ ਢਾਹ ਦਿਆਂਗੇ ਜੀ, ਤੁਹਾਡੀਆਂ ਕੁੜੀਆਂ ਚੱਕ ਕੇ ਲੈ ਜਾਂਗੇ ਜੀ, ਤੁਹਾਡਾ ਮੁੰਡਾ ਮਾਰ ਦਿਆਂਗੇ ਜੀ। ਦੇਖੋ, ਜ਼ੁਲਮ ਨੂੰ ਅੱਖਾਂ ਦੇ ਸਾਹਮਣੇ ਦੇਖਣਾ ਵੀ ਪਾਪ ਹੈ। ਮੈਂ ਤਾਂ ਕਹਿੰਦੀ ਹਾਂ ਇਹੋ ਜਿਹੀਆਂ ਕਿਸਾਨ ਜਥੇਬੰਦੀਆਂ ਨੂੰ ਫਾਂਸੀ ਦੇ ਦੇਣੀ ਚਾਹੀਦੀ ਹੈ। ਕਿਉਂ ਇਹਨਾਂ ਨੂੰ ਕਹਿੰਦੇ ਆ ਜੀ ਮੁਰਦਾਬਾਦ ਮੁਰਦਾਬਾਦ, ਕਿਉਂ ਕਰਨ ਜੋਗੀ ਹੀ ਨਾ ਰਹਿਣ? ਕਿਉਂ ਇਹਨਾਂ ਦੇ ਪੈਸੇ ਖਾਦੇ ਹੋਏ ਨੇ ਮੁਰਦਾਬਾਦ ਕਰਨ ਦੇ?
ਤੁਹਾਡੇ ਬਾਹਰ 'ਚ ਹੀ ਬੈਠੇ ਰਹੇ 6 ਮਹੀਨੇ।
ਮੈਨੂੰ ਤਾਂ ਪਤਾ ਮੈਂ ਕੀ ਤਸੀਹੇ ਝੱਲੇ ਨੇ। ਇੱਕ ਲੇਡੀਜ਼, ਇਕੱਲੀ ਲੇਡੀਜ਼ ਨੂੰ ਗਾਲਾਂ ਕੱਢਦੇ ਰਹੇ, ਕਿਉਂਕਿ ਉਹਨਾਂ ਦੀਆਂ ਧੀਆਂ ਭੈਣਾਂ ਉਹਨਾਂ ਦੇ ਘਰ ਨਹੀਂ, ਉਹਨਾਂ ਦਾ ਪਰਿਵਾਰ ਨਹੀਂ, ਉਹਨਾਂ ਦੀਆਂ ਜਨਾਨੀਆਂ ਨਹੀਂ। ਤੁਸੀਂ ਕਿਸੇ ਦੀ ਰਿਸਪੈਕਟੇਬਲ ਲੇਡੀਜ਼ ਨੂੰ ਗਾਲਾਂ ਕੱਢਦੇ ਨੇ, 416 ਦਿਨ ਉਹਨਾਂ ਦੀ ਕੋਠੀ ਬਾਹਰ ਅੱਗੇ ਧਰਨਾ ਲਾਈ ਬੈਠੇ ਹੋ, ਉਹਨੂੰ ਨਿਕਲਣ ਨਹੀਂ ਦਿੰਦੇ, ਉਹਨੂੰ ਜਾਣ ਨਹੀਂ ਦਿੰਦੇ, ਕੀ ਕਸੂਰ ਆ ਉਹਦਾ?
ਠੀਕ ਹੈ, ਕਿਵੇਂ ਨਿਬੇੜਾ ਹੋ ਸਕਦਾ ਹੈ ਇਸ ਤਰ੍ਹਾਂ ਤਾਂ ਕਿ ਵਿਰੋਧ ਰੁਕ ਜੇ, ਕਿਵੇਂ ਹੋ ਸਕਦਾ?
ਇਹ ਤਾਂ ਕਿਸਾਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਸਿੱਧੀ ਫਾਂਸੀ ਦਿੱਤੀ ਜਾਵੇ।
ਤਾਂ Sunita Garg ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੋ ਲੋਕ ਵਿਰੋਧ ਕਰ ਰਹੇ ਨੇ ਉਹ ਸਹੀ ਕਿਸਾਨ ਨਹੀਂ ਨੇ, ਸਹੀ ਕਿਸਾਨ BJP ਦੇ ਨਾਲ ਨੇ। ਦੂਜੇ ਪਾਸੇ Hans Raj ਹੰਸ ਜੀ ਨੇ ਵੀ ਅੱਜ Dainik Savera ਤੇ ਇਸ ਗੱਲ ਦੀ ਜਿਹੜਾ ਹੈਗਾ ਉਹਨਾਂ ਨੇ ਸਪਸ਼ਟ ਕੀਤਾ ਕਿ ਕਿਸ ਗੱਲ ਨੂੰ ਲੈ ਕੇ ਉਹ ਕਿਹਾ ਗਿਆ ਸੀਗਾ ਅਤੇ ਜਦਕਿ ਉਹ ਵਰਡ ਜਿਹੜੇ ਨੇ ਕਿਸਾਨਾਂ ਲਈ ਨਹੀਂ, ਜੋ ਲੋਕ ਕਿਸਾਨਾਂ ਦੇ ਪੇਸ਼ ਵਿੱਚ ਨੇ ਜਾਂ ਸ਼ਰਾਰਤੀ ਅਨਸਰ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਹੈ, ਉਹਨਾਂ ਦੇ ਲਈ ਉਹਨਾਂ ਨੇ ਉਹ ਵਰਡ ਇਸਤੇਮਾਲ ਕੀਤੇ ਸੀਗੇ। ਇਸ ਗੱਲ ਦੀ ਪੁਸ਼ਟੀ ਜਿਹੜੀ ਹੈਗੀ Hans Raj ਹੰਸ ਜੀ ਨੇ Dainik Savera ਤੇ ਅੱਜ ਕੀਤੀ ਵੀ ਹੈ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਲਦੇ ਨਾਲ ਸੂਰਜ ਪ੍ਰਕਾਸ਼, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।